ਅਕਾਲ ਜੀ ਸਾਰਿਆਂ ਨੂੰ। ਮਾਰਕੀਟ ਦੇ ਵਿੱਚ ਚੱਲ ਰਹੀਆਂ ਸੀ ਚਿਕਨ ਦੀਆਂ ਬਾਟਮਸ, ਦੁਪੱਟੇ ਪੇਂਟ ਦੇ ਔਰ ਕਾਟਨ ਦੇ ਸੂਟ। ਬਟ ਮੇਰੇ ਕੋਲ ਕੀ ਡਿਮਾਂਡ ਆਈ ਸੀ ਵੀ ਦੀਦੀ, ਸਾਨੂੰ ਥੋੜਾ ਸੁਪੀਰੀਅਰ ਕੁਆਲਿਟੀ ਦੇ ਵਿੱਚ ਪੇਂਟ ਵੀ ਸੁਪੀਰੀਅਰ ਕੁਆਲਿਟੀ ਦੇ ਵਿੱਚ ਚਾਹੀਦਾ, water paint like a boutique style ਦੇ ਵਿੱਚ, ਔਰ ਜਿਹੜੀ ਸ਼ਰਟ ਦੀ ਕੁਆਲਿਟੀ ਹੈ ਉਹ ਵੀ ਸਾਨੂੰ ਮਤਲਬ ਫਾਈਨ ਕੁਆਲਿਟੀ ਦੇ ਵਿੱਚ ਸ਼ਰਟ ਚਾਹੀਦੀ ਹੈ, ਕੈਂਬਰਿਕ ਵਗੈਰਾ ਨਹੀਂ ਚਾਹੀਦੀ। ਲੋ ਜੀ, ਪਿਓਰ ਰਿਓਨ ਕਾਟਨ ਦੇ ਉੱਤੇ ਆਪਾਂ ਸ਼ਰਟ ਦਾ ਸਟੱਫ ਲੈ ਕੇ ਆਏ ਆ, ਪਿਓਰ ਕਾਟਨ ਦੇ ਉੱਤੇ ਬਾਟਮ ਲੈ ਕੇ ਆਏ ਆ, ਔਰ ਜਿਹੜਾ ਵਾਟਰ ਪੇਂਟ ਹੈ ਬੁਟੀਕ ਸਟਾਈਲ ਦੇ ਵਿੱਚ ਸਾਰਾ ਕੀਤਾ ਹੋਊਗਾ ਜੀ। ਪ੍ਰੋਪਰ ਬੁਟੀਕ ਸਟਾਈਲ ਦੇ ਨਾਲ ਵਾਟਰ ਪੇਂਟ ਆਣਾ ਹੈ ਔਰਗੈਂਜ਼ਾ ਦੇ ਦੁਪੱਟੇ ਦੇ ਉੱਤੇ, ਔਰ ਆਲਰੇਡੀ ਦੁਪੱਟਿਆਂ ਦੇ ਉੱਤੇ ਕਟਵਰਕ ਕੀਤਾ ਹੋਇਆ। ਇਹਦੇ ਵਿੱਚ ਜਿੰਨੇ ਵੀ ਕਲਰ ਕੰਟਰਾਸਟ ਔਰ ਦੁਪੱਟੇ ਬਣ ਕੇ ਆਏ ਆ ਆਪਣੇ ਕੋਲ, ਅੱਜ ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਆ ਜੀ। Thank you.